ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family blog ਵਿੱਚ ਤੁਹਾਡਾ ਸਵਾਗਤ ਹੈ। ਮੈਂ ਇੱਕ ਸ਼ਿਮਲਾ ਮਿਰਚ ਉਹ ਗਿਰ ਗਈ ਮੇਰੇ ਤੇ ਆਂਦੀ ਦੇ ਪਿੱਛੇ। ਹੈ ਹਾਂ, ਮੈਂ ਦੱਸਦੀ ਆ, ਪਿੱਛੇ ਗੇਰਤੀ ਤੀ। ਕੱਲ ਦੇ ਪਕੌੜਿਆਂ ਵਾਸਤੇ ਹੁਣ ਚੀਰ ਕੇ ਰੱਖ ਲੈਣੀ, ਕਿਉਂਕਿ ਸਵੇਰੇ ਟਾਈਮ ਨਹੀਂ ਮਿਲਦਾ, ਹੋਰ ਕੰਮ ਵੀ ਕਰਨਾ ਹੁੰਦਾ, ਝਾੜੂ ਪੋਚੇ ਵੀ ਕਰਨੇ ਹੁੰਦੇ ਆ।
ਗੋਲ ਕੱਟਣੀ ਆ।
ਹਾਂ, ਗੋਲ ਗੋਲ, ਇਹ ਐਵੇਂ, ਇਹ ਹਾਂ ਐਵੇਂ ਗੋਲ ਗੋਲ ਜੋੜਿਓ ਬਸ, ਐ ਤੋੜਿਓ ਨਾ।
ਮੜੀ ਬੜੀ ਕੱਟ।
ਥੋੜੀ ਵੱਡੀ ਕੱਟ ਲਓ, ਇਹ ਤਾਂ ਜਦੇ ਪੋਲਾ ਹੋ ਜਾਂਦਾ ਹੈ।
ਹੋਰ ਬੜੀ ਕੱਟ, ਮੜੀ ਬੜੀ ਬੜੀ
ਥੋੜਾ ਜਿਹਾ ਇਹ ਇੰਨੀ ਕੁ, ਹਾਂ।
ਮੜੀ ਮੋਟੀ ਓ ਰੱਖ, ਮੋਟੀ ਰੱਖ। ਕੀ ਆ?
ਕਿਆ ਹੋ ਗਿਆ? ਗਲੀ ਵੀ ਹੈ।
ਸੁੰਡਾ ਵਿੱਚ ਗਲੀ ਜੀ ਤਾਂ ਹੀ।
ਸੁੰਡ ਹੈ? ਹਾਂ, ਗਲੀ ਵੀ ਹੈ, ਸਿੱਟ ਦੇ ਬੀਬੀ ਆ ਗਲੀ ਵੀ ਹੈ।
ਇੱਥੇ ਰੱਖ ਦੇ।
ਆ ਗਲੀ ਜੀ ਤੀ।
ਚੱਲ ਗਿਆ। ਉਰੇ ਆ।
ਆ ਤਾਂ ਠੀਕ ਹੈ।
ਇਹ ਹਾਂ, ਐਡੀ ਐਡੀ ਚੀਰ ਲਓ, ਆਹ ਵਧੀਆ ਲੱਗਦੀ ਹੈ।
ਹਾਂ, ਐਂ ਚੀਰ।
ਅਸੀਂ ਸ਼ਿਮਲਾ ਮਿਰਚ ਦੇ ਪਕੌੜੇ ਪਹਿਲਾਂ ਕਦੇ ਬਣਾਏ ਨਹੀਂ, ਪਹਿਲੀ ਵਾਰ ਬਣਾਵਾਂਗੇ ਕੱਲ੍ਹ ਨੂੰ। ਮੈਂ ਚੀਰ ਕੇ ਰੱਖ ਲੈਂਦੇ ਆ।
ਸਵੇਰੇ ਹੀ ਰੋਟੀ ਖਾਣਗੇ। ਆਪਣੇ ਤਾਂ ਕਿਹਨੇ ਰੋਟੀ ਖਾਣੀ ਆ?
ਨਾ ਬਣੇ ਤਾਂ ਕੋਈ
ਰੋਟੀ ਤਾਂ ਨਹੀਂ ਖਾਂਦੇ ਉਹ, ਫੁੱਫੜ ਤਾਂ ਰੋਟੀ ਖਾਊਗਾ।
ਫੁੱਫੜ ਤੇਰਾ ਫੁੱਫੜ ਦੁਪਹਿਰੇ ਨੂੰ ਖਾਊਗਾ।
ਬਸ ਫਿਰ ਜਦੇ ਬਣਾ ਦਿਓ ਉਹਦੀ ਸਬਜ਼ੀ।
ਜਦ ਬਣਾ ਲਾਂਗੇ ਦੋ ਮਿਰਚਾਂ ਚੀਰ ਕੇ, ਬਹੁਤੀ ਨਹੀਂ ਬਣਾਉਂਦੇ ਸਬਜ਼ੀ।
ਨਾ ਥੋੜੀ ਜਿਹੀ ਉਹ ਆਪਾਂ ਤਾਂ ਚਾਹ ਨਾਲ ਪਕੌੜੇ ਹੀ ਖਾ ਲਾਂਗੇ ਹੁਣ।
ਹਾਂ, ਸਵੇਰੇ ਮੇਰੇ ਤਾਜੇ ਸਾਰਿਆਂ ਨੂੰ ਉਹੀ ਖਾ ਲੈਣੀਆਂ ਨੇ। ਸਾਜਰੇ ਤਾਂ ਪਕਾ ਲੈਣੇ ਨੇ, ਜਦੇ ਖਾ ਲੈਣਗੇ ਉਹ, ਫਿਰ ਕਿਹਨੇ ਉਹ ਖਾਣਾ।
ਤੇਰਾ ਫੁੱਫੜ ਵੀ ਜਦੇ ਖਾ ਲੂਗਾ, ਜਦ ਪਕਾਵਾਂਗੇ। ਖਬਰ ਖਾਊਗਾ ਕਿ ਨਹੀਂ।
ਕੀ ਆ ਨਹੀਂ ਖਾਂਦਾ ਤਲੇ ਵੇ।
ਤਲੇ ਵੇ ਨਹੀਂ ਖਾਣੇ ਉਹਨੇ।
ਉਹ ਤਾਂ ਰੋਟੀ ਤਲੀ ਵੀ ਚੀਜ਼ ਨਹੀਂ। ਤੇ ਅਸੀਂ ਅੱਜ ਤਾਂ ਸਲਾਹ ਕਰ ਰੱਖੀ ਤੀ, ਮੈਂ ਪਾਲ ਨੂੰ ਕੱਲ ਗਿਆ ਤੀ, ਮੈਂ ਆਪਾਂ ਸਾਜਰੀ ਕੰਮ ਨਿਬੇੜ ਕੇ ਮੈਂ ਸਾਜਰੀ ਲੰਘ ਜਾਂਗੇ।
ਹਾਂ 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 ਹਾਂ, ਉਹਦਾ ਦੁਪਹਿਰੇ ਫੋਨ ਆ ਗਿਆ ਫਿਰ।
ਕਹਿੰਦਾ ਉਹ
ਉਹ ਤਾਂ ਹੁਣ ਵੀ ਮੈਂ ਉਹ ਤਾਂ ਫਿਰ ਜੇ ਤੁਹਾਨੇ ਮਨਾ ਕਰਨਾ ਤਾਂ ਮਨਾ ਕਰ ਦਿੰਦੇ ਵੀ ਅਸੀਂ ਆਵਾਂਗੇ, ਫਿਰ ਉਹ ਅਗਲੇ ਐਤਵਾਰ ਨੂੰ ਆ ਜਾਂਦੇ।
ਨਾ ਫਿਰ ਆ ਜਾਂਦੇ ਹੁਣ। ਮੈਂ ਚੱਲ ਆ ਜਾਂਦੇ ਹੁਣ ਤਾਂ।
ਫਿਰ ਤੁਸੀਂ ਅਗਲੇ ਐਤਵਾਰ ਲੰਘ ਜਾਓ ਕਿ ਅਸੀਂ ਫੁੱਫੜ ਦੀ ਖਬਰ ਲੈਣ ਆਏ ਆ।
ਨਾ, ਹੁਣ ਨੀ ਜਾਂਦੇ, ਹੁਣ ਨੀ ਜਾਂਦੇ, ਹੁਣ ਨੀ ਜਾਂਦੇ, ਹੁਣ ਤਾਂ ਉਹੀ ਆ ਲੈਣਗੇ।
ਚੱਲ ਹੁਣ ਤਾਂ ਮਹੀਨਾ 20 ਦਿਨ ਲੱਗ ਜਾ।
ਨਾ ਨਾ, ਹੁਣ ਖਬਰ ਲੈ ਕੇ ਆਣੀ ਉਹਨਾਂ।
ਹੈਂ, ਜਾਂ ਫੁੱਫੜੇ ਆ ਲਿਆ।
ਜਦ ਫੁੱਫੜ ਆ ਲਿਆ।
ਫਿਰ
ਕਾਹਨੂੰ ਛੱਡ ਕੇ ਨਹੀਂ ਆਉਂਦੇ, ਉਹ ਕਹੇ ਜੇ ਜਾਣਗੇ।
ਹਫ਼ਤੇ ਬਾਅਦ, ਹੁਣ ਹਫ਼ਤੇ ਬਾਅਦ,
ਉਦੋਂ ਦੇ ਤਾਂ ਆਏ ਨੀ, ਮਹੀਨਾ ਹੋ ਗਿਆ, ਡੇਢ ਮਹੀਨਾ ਹੋ ਗਿਆ ਨਾ ਗੱਡੀ ਲਈ ਨੂੰ।
ਹਫ਼ਤੇ ਚ ਉਹਨਾਂ ਚੋਂ ਕੋਈ ਨਾ ਕੋਈ ਮੈਂਬਰ ਬਿਮਾਰ ਹੋਊਗਾ, ਬਸ ਐਤਵਾਰ ਲੰਘ ਜਾਓ ਅਗਲੇ ਨੂੰ।
ਕਾਹਨੂੰ ਬਿਮਾਰ ਹੋਣ ਬਾਬਾ।
ਨਹੀਂ ਮੈਂ ਡੇਢ
ਉਹ ਕੋਈ ਕੋਈ ਕਾਸੇ ਨੂੰ ਬਿਮਾਰ ਹੁੰਦਾ, ਕੋਈ ਕਾਸੇ ਨੂੰ।
ਨਹੀਂ, ਗੱਡੀ ਲਈ ਤਾਂ 2 ਮਹੀਨੇ ਹੋ ਗਏ ਕਿ ਡੇਢ
ਹਾਂ, ਡੇਢ ਹੋ ਗਿਆ ਹੋਣਾ, ਡੇਢ ਹੋ ਗਿਆ ਹੋਣਾ।
ਹੈ,
ਹਾਂ, ਡੇਢ ਤਾਂ ਹੋ ਗਿਆ ਹੋਣਾ।
ਟਾਈਮ ਲੱਗੂ ਜਿੱਦਣ,
ਡੇਢ ਮਹੀਨਾ ਤਾਂ ਹੋ ਗਿਆ। ਉਦੋਂ ਦੇ ਤਾਂ ਆਏ ਨੀ।
ਹਾਂ।
ਜਾਂ ਟਾਈਮ ਲੱਗੂਗਾ ਅਗਲੇ ਦਾ।
ਮੈਂ ਕਹੂੰਗੀ ਵੀ ਉਦੋਂ ਤਾਂ ਤੁਸੀਂ ਆਏ ਨੀ, ਡੇਢ ਮਹੀਨਾ ਹੋ ਗਿਆ। ਅੱਜ ਅਸੀਂ ਸਲਾਹ ਕਰੀ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਹੁਣ ਹੋ ਗਈ ਜੀ ਸਵੇਰ ਤੇ ਹੁਣ ਕਰ ਰਹੇ ਹਾਂ ਅਸੀਂ ਬ੍ਰੈਡਾਂ ਦੀ ਤਿਆਰੀ। ਝਾੜੂ ਪੋਚਾ ਤਾਂ ਅੰਦਰ ਲਾਤਾ ਵੀ ਕੰਮ ਨਿਬੇੜ ਕੇ ਬਾਹਰ ਲੱਗ ਜਾਂਗੇ, ਕਿਉਂਕਿ ਅਸੀਂ ਵੀ ਫਿਰ ਰੋਟੀ ਨਹੀਂ ਖਾਂਦੇ, ਆਹੀ ਕੁਛ ਖਾਵਾਂਗੇ। ਹੁਣ ਆਲੂ ਬਾੜ ਲਏ ਤੇ ਊਂ ਤਾਂ ਅੱਗੇ ਸਿੰਪਲ ਬਣਾ ਲੈਂਦੇ ਹੁੰਦੇ ਆ, ਜੇ ਕਈ ਵਾਰ ਘਰੇ ਬਣਾਉਂਦੇ ਆ। ਚੱਲ ਵੀ ਅੱਜ ਸੋਚਿਆ ਵੀ ਆਲੂ ਪਾ ਕੇ ਬਣਾ ਲੈਂਦੇ ਆ, ਆਲੂ ਪਾ ਕੇ ਜ਼ਿਆਦਾ ਵਧੀਆ ਬਣਦੇ ਆ। ਨਹੀਂ ਯੂਵੀ? ਯੂਵੀ ਨੂੰ ਵੀ ਬਹੁਤ ਪਸੰਦ ਹੈ ਆਲੂ ਪਾ ਕੇ। ਯੂਵੀ ਅੱਜ ਛੁੱਟੀ ਹੈ। ਯੂਵੀ ਨੂੰ ਮੈਂ ਪੁੱਛਿਆ, ਮੈਂ ਕਿਹਾ ਅੱਜ ਤੈਨੂੰ ਨਾ ਆ, ਮੈਨੂੰ ਕਹਿੰਦਾ, ਮੈਂ ਕਿਹਾ ਤੈਨੂੰ ਚੋਅ ਹੈ ਵੀ ਅੱਜ ਜਾਗਵੀਰ ਆਊਗਾ ਹੈ? ਕਹਿੰਦਾ ਨਾ, ਮੈਨੂੰ ਜਾਗਵੀਰ ਦਾ ਚੋਅ ਨਹੀਂ ਹੈਗਾ, ਕਹਿੰਦਾ ਉਹ ਤਾਂ ਆਉਂਦਾ ਹੀ ਰਹਿੰਦਾ। ਮੈਂ ਕਿਹਾ ਹੋਰ ਤੈਨੂੰ ਨਾ ਪਹਿਲਾਂ ਕਹਿੰਦਾ ਮੈਨੂੰ ਬਹੁਤ ਚੋਅ ਚੜਿਆ ਹੋਇਆ ਮੈਨੂੰ ਅੱਜ। ਮੈਂ ਕਿਹਾ ਕਾਹਦਾ? ਕਹਿੰਦਾ ਮੈਂ ਕਿਹਾ ਜਾਗਵੀਰ ਆਊਗਾ। ਕਹਿੰਦਾ ਦੱਸੋ ਮੈਨੂੰ ਤੁਸੀਂ ਕਾਹਦਾ ਏ? ਮੈਂ ਕਿਹਾ ਜਾਗਵੀਰ ਆਊਗਾ। ਕਹਿੰਦਾ ਨਾ। ਮੈਂ ਕਿਹਾ ਨਵੀਂ ਗੱਡੀ ਆਊਗੀ ਉਹਨਾਂ ਦੀ। ਕਹਿੰਦਾ ਨਾ, ਗੱਡੀ ਤਾਂ ਆਪਣੇ ਹੈਗੀ ਆ ਉਹ। ਕਹਿੰਦਾ ਜਾਗਵੀਰ ਤਾਂ ਆਉਂਦਾ ਰਹਿੰਦਾ। ਕਹਿੰਦਾ ਗੱਡੀ ਵੀ ਹੈਗੀ ਆਪਣੇ ਹੋਈ ਜੀ। ਮੈਂ ਕਿਹਾ ਹੁਣ ਮੈਨੂੰ ਪਤਾ ਹੀ ਕਾਹਦਾ ਚੋ ਚੜਿਆ। ਮੈਂ ਕਿਹਾ ਅਬੂ ਆਊਗਾ। ਕਹਿੰਦਾ ਹਾਂ ਵੀ ਅਬੂ ਆਊਗਾ। ਇਹਨੂੰ ਅਬੂ ਦਾ ਚੋ ਚੜਿਆ ਵਾ, ਕਿਉਂਕਿ ਵੀਡੀਓ 'ਚ ਦੇਖਿਆ ਹੋਣਾ ਨਾ ਸਾਰਿਆਂ ਨੇ ਵੀ ਯੂਵੀ ਬਹੁਤ ਉਦਾਸ ਹੋ ਗਿਆ ਤਾਂ ਪਰਸੋਂ, ਕਹਿੰਦਾ ਅਬੂ ਆਇਆ ਨਹੀਂ, ਰੋਣੇ ਵਾਲਾ ਹੋ ਗਿਆ ਤਾਂ ਕਰਕੇ ਅੱਜ ਅਬੂ ਆਊਗਾ, ਇਹਨੂੰ ਜ਼ਿਆਦਾ ਚੋ ਚੜ ਗਿਆ। ਦੇਖ ਕੇ ਲਿਆਵਾਂ ਚਾਕੂ।
ਹੋਰ
ਪਹਿਲਾਂ ਆਲੂ ਭਰ ਕੇ ਰੱਖ ਦਈਏ, ਫਿਰ ਗੱਬੇ ਤੇ ਕੱਟ ਲਾਂਗੇ। ਫਿਰ ਉਦੋਂ ਨਾ ਜਦ ਮੈਂ ਪਹਿਲਾਂ ਕੱਟ ਲਏ, ਬਾਅਦ ਚ ਭਰੇ, ਫਿਰ ਬਹੁਤ ਔਖੇ ਲੱਗੇ, ਕਿਉਂਕਿ ਉਹ ਬਾਹਰ ਨਿਕਲ ਜਾਂਦੇ ਨੇ। ਬਸ ਹੁਣ ਐ ਕਰਕੇ ਇੱਕ ਧਰੀ ਜਾਣੇ, ਬਾਅਦ ਚ ਫਿਰ ਇਹਨੂੰ ਗੱਬੇ ਤੇ ਕੱਟ ਕੱਟ ਕੇ ਰੱਖ ਲੈਣਾ।
ਉਹ ਵੀ ਭਰਤਾ।
ਹਾਂ, ਭਰ ਦੋ। ਮੱਖੀਆਂ ਇੱਕ ਤਾਂ ਬਹੁਤ ਆ ਜਾਂਦੀਆਂ ਨੇ। ਹੁਣ ਅਸੀਂ ਅੰਦਰਲੇ ਚੁੱਲ੍ਹੇ ਭਰਿਆ। ਜੇ ਪਨੀਰ ਹੁੰਦਾ ਨਾ ਵਿੱਚ, ਆਏ ਆਏ, ਇੱਕ ਦੁਕਾਨ ਪਰ ਪੈਂਦਾ ਐਡਾ ਮੋਟਾ ਪੀਸ ਪਨੀਰ ਦਾ।
ਮੈਨੂੰ ਤਾਂ ਬੇਕਾਰ ਲੱਗਦੇ ਨੇ ਪਨੀਰ।
ਤੈਨੂੰ ਪਨੀਰ ਪਸੰਦ ਨਹੀਂ ਹੈਗਾ, ਤੂੰ ਖਾਂਦਾ ਨਹੀਂ ਨਾ। ਸਾਨੂੰ ਤਾਂ ਪਸੰਦ ਹੈ, ਅਸੀਂ ਤਾਂ ਖਾਂਦੇ ਆ।
ਤੁਸੀਂ ਦੱਸੋ ਮੈਨੂੰ, ਇੰਨਾ ਸਾਰੇ ਪੂਰੀ ਦੁਨੀਆ ਦੀ ਫੇਵਰੇਟ ਸਬਜ਼ੀ ਪਨੀਰ ਮੈਨੂੰ।
ਹੂੰ ਹੂੰ ਥੋੜੇ ਤਾਂ ਨਹੀਂ ਰਹਿ ਜੂਗੇ? ਬ੍ਰੈਡ ਵੀ ਖਤਮ ਹੋਣ
ਉਹ ਦੇਖੀ ਜਾਊ, ਕੋਈ ਦੋ ਲੋਟ ਲਪੇਟ ਦਾਂਗੇ, ਮੈਂ ਪਹਿਲਾਂ ਲਪੇਟ ਤਾ ਤੀ।
ਘੱਟ ਥੋੜੇ ਥੋੜੇ ਪਾ ਲੈਂਦੇ ਆ। ਮੈਂ ਦੋ ਚਾਰ ਬ੍ਰੈਡਾਂ 'ਚ ਮੈਨੂੰ ਲੱਗਦਾ ਖਾਸੇ ਪਾ ਲਿਆ ਨਾ। ਮੈਨੂੰ ਐ ਤਾਂ ਵੀ ਚੱਲ ਸਾਰੇ ਇੱਥੇ ਹੀ ਖਤਮ ਹੋ ਜਾਣ।
ਫਿਰ ਐ ਨਹੀਂ ਪਤਾ ਵੀ ਕਿਹੜਿਆਂ ਚ ਪਾਏ ਤੇ ਨਹੀਂ ਕੱਢ ਲੈਂਦਾ।
ਨਾ ਚਲੋ ਕੱਢਣੇ ਕਾਹਨੂੰ ਐ, ਦੋ ਚਾਰ ਅਸੀਂ ਬਣਾ ਲਾਂਗੇ। ਚੱਲ ਰੁਕਦੇ ਹਾਂ।
ਸਾਜਰੇ ਤਾਂ ਲੱਗ ਗਏ, ਨਾਲੇ ਇੱਕ ਤਾਂ ਧੁੱਪ ਗਰਮੀ ਬਹੁਤ ਜ਼ਿਆਦੇ ਆ। ਤੇਲ ਕਿੱਥੇ ਪਿਆ? ਉਹ ਤਾਂ ਕਿਹਾ। ਇੱਕ ਗਰਮੀ ਬਹੁਤ ਜ਼ਿਆਦੇ ਆ, ਉੱਪਰ ਤੇ ਫਿਰ ਅਸੀਂ ਰੋਟੀ ਨਹੀਂ ਨਾ ਸਵੇਰ ਦੀ ਬਣਾਈ। ਹੁਣ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਹੁਣ ਚਾਹ ਨਾਲ ਇਹੀ ਖਾ ਲਾਂਗੇ, ਫਿਰ ਜਦ ਭੂਆ ਨਹੀਂ ਆਉਣਗੇ ਉਹਨਾਂ ਨੂੰ ਦੇ ਦਾਂਗੇ। ਪਹਿਲਾਂ ਅਸੀਂ ਖਾ ਲਾਂਗੇ। ਜੇ ਸਾਡੇ ਅਬਲਾਂ ਦੇ ਤਾਂ ਸਾਜਰੇ ਹੀ ਆ ਜਾਂਦੇ ਨੇ ਹਨਾ ਹਮੇਸ਼ਾ।
ਉਹ ਤਾਂ ਘੰਟੇ ਤੱਕ ਆਉਣ।
10 ਵਜੇ, 9, 9:30, 10 ਵਜੇ ਤੱਕ ਉਹ ਆ ਜਾਂਦੇ ਨੇ, ਜਦ ਤੱਕ ਸਾਡਾ ਕੰਮ ਹੀ ਨਿਬੜਨਾ ਹੈ। ਪਰ ਸਾਜਰੇ ਲੱਗ ਗਏ, ਪਰ ਸਾਜਰੇ ਨਿਬੜ ਜੂਗਾ ਆਰਾਮ ਨਾਲ। ਤੇ ਗਰਮੀ ਬਹੁਤ ਜ਼ਿਆਦਾ ਆ। ਇੱਧਰ ਬੀਬੀ ਛਿੱਲ ਰਹੀ ਆਲੂ, ਕਿਉਂਕਿ ਸ਼ਿਮਲਾ ਮਿਰਚ ਤਾਂ ਅਸੀਂ ਰਾਤ ਦੇ ਕੱਟ ਕੇ ਰੱਖ ਲਈ ਤੀ, ਆਲੂ ਰਹਿ ਗਏ। ਤੇ ਇੱਧਰ ਬੀਬੀ ਆਲੂ ਚੀਰਨ ਬਿਠਾਈ ਆ। ਚਲੋ ਬ੍ਰੈਡ ਤਾਂ ਬਣਾਣੇ ਕਰਤੇ ਸਟਾਰਟ। ਪਿੱਛੇ ਮੈਂ ਨਾ ਹੁਣ ਇਹਨਾਂ ਨੂੰ ਗੱਬੇ ਤੇ ਕੱਟੂੰਗੀ, ਕਿਉਂਕਿ ਆਪਾਂ ਪਹਿਲਾਂ ਸਾਬਤਾ ਪਾਤਾ, ਚਾਕੂ ਨਹੀਂ ਹੈ ਤਾਂ ਇੱਕ ਚਾਕੂ ਨਾਲ ਬੀਬੀ ਆਲੂ ਚੀਰ ਰਹੀ ਹੈ, ਤਾਂ ਕਰਕੇ ਮੈਂ ਪਹਿਲਾਂ ਸਾਬਤਾ ਪਾਤਾ।
ਹੁਣ ਅੱਧੇ ਉਹ ਕੱਟ ਕੇ ਪਾਉਣੇ ਸਾਰੇ।
ਹੁਣ ਹਾਂ, ਹੁਣ ਅੱਧੇ ਅੱਧੇ ਪਾਵਾਂਗੇ ਤਾਂ ਕਿ ਸਾਰੇ ਬ੍ਰੈਡਾਂ ਨੂੰ ਉਹ ਚੰਗੀ ਤਰ੍ਹਾਂ ਬੇਸਣ ਲਾ ਦੀ ਲੱਗ ਜੇ।
ਹੂੰ, ਨਾਲੇ ਫਿਰ ਉਹ ਪੂਰੀ ਤਰ੍ਹਾਂ ਲਿਬੜਦਾ ਨਹੀਂ ਨਾ, ਬੜਾ ਹੋ ਜਾਂਦਾ ਏ, ਟੁੱਟ ਜਾਂਦਾ ਏ ਭਾਰੀ ਹੋ ਕੇ।
ਹੋਰ ਮਾੜਾ ਜਿਹਾ ਗੋਹਾ ਲਾਣੇ। ਪਹਿਲਾਂ ਕੱਲ ਮੈਂ ਬ੍ਰੈਡ ਬਣਾਉਣ ਵੇਲੇ ਨਾ ਉਹ ਸੋਚ ਰਹੀ ਸੀ ਸ਼ਿਮਲਾ ਮਿਰਚ ਦੇ ਪਕੌੜੇ, ਪਰ ਫਿਰ ਅਸੀਂ ਬਣਾਏ ਨਹੀਂ ਹੈਗੇ। ਜਿਵੇਂ ਤੁਹਾਨੂੰ ਕੱਲ ਵਾਲੀ ਵੀ ਅੱਜ, ਹਾਂ ਕੱਲ ਵਾਲੀ ਸੌਰੀ ਵੀਡੀਓ 'ਚ ਦੱਸਿਆ ਵੀ ਫਿਰ ਬਣਾਉਣੇ ਮੈਂ ਛੱਡ ਤੇ, ਫਿਰ ਮੈਂ ਕਿਹਾ ਚੱਲ ਵੀ ਕੱਲ੍ਹ ਨੂੰ ਆਉਣਗੇ ਹਨਾ, ਜਦੇ ਖਾ ਲਾਂਗੇ। ਹੁਣ ਰੋਜ਼ ਰੋਜ਼ ਤਲਿਆ ਵਾ ਸਮਾਨ ਵੀ ਗਰਮੀਆਂ 'ਚ ਖਰਾਬ ਕਰਦਾ। ਫਿਰ ਨਾਲੇ ਪਤਾ ਹੀ ਆ ਜਦ ਭੂਆ ਨਹੀਂ ਆਉਂਦੇ ਨੇ ਫਿਰ ਬਣਨਾ ਤਾਂ ਹੁੰਦਾ ਹੀ ਆ ਕੁਛ ਨਾ ਕੁਛ, ਖਾਸ ਕਰਕੇ ਜਦ ਜਾਗ ਵੀ ਸਿਮਨਜੋਤ ਜਦ ਆ ਹੁਣ ਛੁੱਟੀਆਂ ਹੋਣ ਵਾਲੀ ਆ, ਜਦ ਅਮਨ ਹੋਣੀ ਆ ਜਾਣਗੇ ਫਿਰ ਬਣਨਾ ਸਟਾਰਟ, 4 ਦਿਨ ਫਿਰ ਬਣੀ ਜਾਊਗਾ। ਫਿਰ ਐ ਨਹੀਂ ਦੇਖਿਆ ਜਾਂਦਾ ਵੀ ਗਰਮੀ ਸਰਦੀ ਆ, ਫਿਰ ਨਿਆਣੇ ਮੰਗਦੇ ਨੇ, ਬਣਾਉਣਾ ਪੈਂਦਾ ਹਨਾ। ਇਹ ਬਸ ਐ ਕੱਟੀ ਜਾਣਾ ਇਹਨੂੰ ਹੌਲੀ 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 ਹੌਲੀ, ਬਸ ਐ ਐ ਐ ਤੀਰ ਚ ਮਾਰ ਦੋ ਬਸ ਜਿਹੜੇ ਕੱਟਣੇ ਆ।
ਮੈਂ ਤਾਂ ਐ ਕਹਿ ਰਿਹਾ ਬੀਬੀ ਨੂੰ ਤੂੰ ਦੂਏ ਲੋਟ ਕੱਟਣੇ ਸਿਖਾ, ਜਿਹੜੇ ਐ ਲੰਬੇ ਟੇਢੇ ਨਾ ਕੱਟ, ਉਹ ਸੁਖਾਲੇ ਰਹਿਣਗੇ।
ਐ ਐ ਹੈ। ਨਹੀਂ ਬੀਬੀ ਐ ਕਰਦੀ ਆ, ਮੈਂ ਹੀ ਆਹ ਕਰਦੀ ਆ, ਬੀਬੀ ਤੂੰ ਵਿੱਚ ਪਾਈ ਜਾ, ਠੀਕ ਹੈ?
ਅੱਛਾ।
ਮੈਂ ਹੀ ਕਰ ਦਿੰਨੀ ਆ। ਮੈਨੂੰ ਆ ਇਹ ਕਰਦਾ। ਇੱਧਰ ਦੇਖੋ ਬ੍ਰੈਡ ਦਿਖਾਈ, ਬ੍ਰੈਡ ਦੇਖੋ ਬਈ ਸਾਡੇ ਵਧੀਆ ਬਣ ਰਹੇ ਆ, ਦੱਸਿਓ। ਬਹੁਤ ਜਣਿਆਂ ਦਾ ਜੀ ਕਰ ਰਿਹਾ ਹੋਣਾ ਖਾਣ ਨੂੰ, ਚਾਹੇ ਗਰਮੀ ਹੋਈ ਹੈ ਹਨਾ, ਖਾਣ ਨੂੰ ਮੂੰਹ ਨਹੀਂ ਰੁਕਦੇ ਬਸ, ਜਿਵੇਂ ਸਾਡੇ ਨਹੀਂ ਰੁਕਦੇ, ਕਿਸੇ ਦਾ ਵੀ ਨਹੀਂ ਰੁਕਦਾ।
ਚਾਹੇ ਜਿੰਨੀ ਮਰਜ਼ੀ ਅੱਗ ਪਈ ਜਾਵੇ ਹੈਂ।
ਹਾਂ ਬਸ ਕੋਈ ਬਣਾ ਕੇ ਦੇ ਦੇਵੇ, ਪਰ ਬਣਾਣੇ ਨਾ ਪੈਣ।
ਹੂੰ, ਬਣਿਆ ਬਣਾਇਆ ਮਿਲ ਜਾਵੇ ਤਾਂ ਠੀਕ ਆ।
ਬਣਾ ਕੇ ਤਾਂ ਦੋ।
ਬਣਿਆ ਬਣਾਇਆ ਜਾਂ ਚਾਹ ਨਾਲ ਮਿਲੀ ਜਾਵੇ, ਕੋਈ ਚੱਕਰ ਨਹੀਂ।
ਬੇਸਣ ਹੈਗਾ ਹੁਣ ਸਾਰਾ ਉਹ?
ਹਾਂ, ਹੈਗਾ ਵੇਸਣ ਤਾਂ।
ਸ਼ਿਮਲਾ ਮਿਰਚ ਲਿਆਵਾਂ?
ਸ਼ਿਮਲਾ ਮਿਰਚ ਹਾਂ ਲਿਆ ਦੋ, ਲਿਆ ਦੋ।
ਹੈਂ? ਚਲੋ ਪੋਚਾ ਲਾ ਲਓ।
ਪਹਿਲੇ ਤਾਂ ਕਰਾਊਗਾ।
ਕਾਬੂ ਤਾਂ ਲਓ ਜੀ, ਹੁਣ ਬੀਬੀ ਬੈਠ ਗਈ ਕਿਉਂਕਿ ਬੀਬੀ ਤੇ ਕੱਟੇ ਨਹੀਂ ਜਾ ਰਹੇ ਤੇ ਮੈਂ ਗਰਮੀ ਬਹੁਤ ਹੈ, ਪਰ ਐ ਨਹੀਂ ਪਤਾ ਵੀ ਬੀਬੀ ਅੱਧ ਵਿਚਾਲੇ ਉੱਠ ਜੇ, ਫਿਰ ਮੈਂ ਬੈਠੂੰਗੀ।
ਆ ਡੱਕੇ ਜੇ ਝੀਂਗਾ ਜਿਹਾ ਚੱਕ ਲਿਆਉਂਦੀ।
ਅੱਜ ਬ੍ਰੈਡ ਅਸੀਂ ਖਾ ਕੇ ਦੇਖਿਆ, ਬੜਾ ਸਵਾਦ ਬਣਿਆ ਬ੍ਰੈਡ ਹੈ।
ਝੀਂਗਾ ਅੱਜ ਚੱਕ ਲਿਆਉਂਦੀ, ਅੱਜ ਲੱਗ ਜਾਂਦੀਆਂ।
ਹਾਂ, ਹੁਣ ਜਲ ਜਣੀਆਂ ਤੇ ਹਨਾ ਝਿੰਗਾ।
ਹੋਰ।
ਮੈਂ ਤਾਂ ਕਹਿੰਦਾ ਕੋਲਡ ਡਰਿੰਕ ਨਾਲ ਖਾਊਂਗਾ। ਆ ਦੇਖੋ ਜੀ, ਬ੍ਰੈਡ ਪਏ ਆ ਇੱਧਰ, ਬ੍ਰੈਡ ਬਣ ਰਹੇ ਆ ਤੇ ਇੱਧਰ ਸ਼ਿਮਲਾ ਮਿਰਚ ਪਈ ਹੈ, ਮੱਖੀਆਂ ਆ ਰਹੀਆਂ। ਇੱਧਰ ਸਾਡੇ ਆਲੂ ਪਏ ਆ। ਸ਼ਿਮਲਾ ਮਿਰਚ ਦੇ ਉੱਪਰ ਤਾਂ ਆਹ ਦੇ ਦਿੰਦੀ ਆ, ਲੋ ਢੱਕਤੀਆਂ, ਤੇ ਇਹਦੇ ਉੱਪਰ ਕੋਈ ਪੌਣਾ ਲਿਆ ਕੇ ਦਿੰਦੀ ਆ। ਗਰਮੀ ਬਹੁਤ ਪੱਕ ਰਹੀ ਹੈ ਨਾ, ਸੌਰੀ, ਗਰਮੀ ਬਹੁਤ ਹੈ।
ਗਰਮੀ ਬਹੁਤ ਪੱਕ ਰਹੀ ਆ।
ਮੈਂ ਕਹਿਣ ਲੱਗੀ ਤੀ ਵੀ ਸਾਡਾ ਪਕੌੜਾ ਸਾਡਾ ਪੱਕ ਰਿਹਾ ਏ, ਬਣ ਰਿਹਾ ਵੀ ਪਕੌੜੇ ਨਹੀਂ ਬਣ ਰਹੇ, ਸਾਡਾ ਪਕੌੜਾ ਬਣ ਰਿਹਾ। ਮੈਂ ਬੋਲਣ ਲੱਗੀ ਸੀ ਕਿਉਂਕਿ ਗਰਮੀ ਨੇ ਪਾਗਲ ਕਰ ਰੱਖਿਆ ਏ। ਹੁਣ ਸਾਰੇ ਕਹਿਣਗੇ ਵੀ ਇੰਨੀ ਗਰਮੀ 'ਚ ਬ੍ਰੈਡ ਪਕੌੜੇ, ਵੀ ਘੱਟ ਕਰੋ ਗਰਮੀ 'ਚ, ਇਹੋ ਜਿਹਾ ਕੁਛ ਨਾ ਖਾਓ। ਜਿਵੇਂ ਤੁਹਾਨੂੰ ਦੱਸਿਆ ਵੀ ਅੱਜ ਭੂਆ ਉਹਨਾਂ ਨੇ ਆਉਣਾ ਏ ਤਾਂ ਬਣਾ ਰਹੇ ਆ, ਉਹ ਨਹੀਂ ਅਸੀਂ ਬਣਾਉਂਦੇ ਹੁਣ ਗਰਮੀ ਗਰਮੀ। ਜਦ ਮੇਰੀ ਨਣਦ ਨੇ ਆਉਣਾ ਹੁੰਦਾ ਜਦ ਬਣਾਉਂਦੇ ਆ, ਜਦ ਭੂਆ ਨੇ ਆਉਣਾ ਹੁੰਦਾ ਜਦ, ਬਸ ਉਹ ਨਹੀਂ ਅਸੀਂ ਬਣਾਉਂਦੇ ਹੈਗੇ। ਹੁਣ ਗਰਮੀ ਗਰਮੀ ਤਾਂ ਬਹੁਤ ਔਖੀਆਂ ਇਹ ਚੀਜ਼ਾਂ। ਆਲੂਆਂ ਦੇ ਪਰੌਂਠੇ ਪਰੌਂਠੇ ਤਾਂ ਬਣੀ ਜਾਂਦੇ ਨੇ, ਪਰ ਇਹ ਚੀਜ਼ਾਂ ਨਹੀਂ ਬਣਦੀਆਂ ਹੁਣ ਬਾਈ। 2 ਮਹੀਨੇ ਤਾਂ ਬਣਦੀਆਂ ਨਹੀਂ। ਜਦ ਮੀਂਹ ਪੈਣੇ ਸ਼ੁਰੂ ਹੋ ਜਾਣੇ ਆ, ਜਿੱਦਣ ਮੀਂਹ ਪਊਗਾ ਫਿਰ ਉਦਣ ਅੱਜ ਕੁਛ ਬਣਾ ਲਓ, ਅੱਜ ਕੁਛ ਬਣਾ ਲਓ, ਹਨਾ।
ਹੋਰ ਜਦ ਤਾਂ ਫਿਰ ਜੀ ਮੁੱਕੀ ਜਾਂਦੀ ਹੈ।
ਹੁਣ ਬੀਬੀ ਇੱਧਰ ਠਾਲ ਕੇ ਬਿਠਾਈ ਹੈ ਕਿਉਂਕਿ ਗਰਮੀ ਜ਼ਿਆਦਾ, ਬੀਬੀ ਤੇ ਅੱਜ ਬਣ ਨਹੀਂ ਰਹੇ ਤੇ ਪਕੌੜੇ, ਬੀਬੀ ਤੇ ਨਹੀਂ ਬਣ ਰਹੇ ਅੱਜ।
ਨਾਲੇ ਪਤਾ ਕੀ ਗੱਲ ਆ, ਇਹ ਚੀਜ਼ ਨਾ ਠੰਡੇ ਮੌਸਮ 'ਚ ਵਧੀਆ ਲੱਗਦੀ ਆ, ਜਿਵੇਂ ਮੀਂਹ ਮੂੰਹ ਨਹੀਂ ਪਿਆ ਹੁੰਦਾ ਗਰਮੀ ਦੇ ਵਿੱਚ ਤਾਂ।
ਹੋਰ ਬਸ ਉਹ ਵੀ ਅਸੀਂ ਹੁਣ ਦੇਖ ਕੇ ਬਣਾਵਾਂਗੇ, ਸਾਰੇ ਨਹੀਂ, ਆਲੂ ਵਾਲੇ ਤਾਂ ਬਣਾ ਦਾਂਗੇ ਜਿੰਨਾ ਕੁ ਕੌਲਾ ਕੁ ਚੀਰਿਆ, ਬਸ ਸ਼ਿਮਲਾ ਮਿਰਚ ਵਾਲੇ ਦੇਖ ਕੇ ਬਣਾ ਦਾਂਗੇ। ਸਬਜ਼ੀ ਬਣ ਜੂਗੀ ਹਨਾ, ਕੰਮ ਖਰਾਬ ਥੋੜੀ ਹੁੰਦੇ ਆ।
ਪੱਕ ਕੇ ਹੋਣੇ ਪੱਕ ਕੇ।
ਬਣ ਗਏ ਬ੍ਰੈਡ ਤਾਂ
ਚਿਮਟਾ ਗੁੜ ਗਿਆ ਵਿੱਚੋਂ।
ਵਧੀਆ ਬਣ ਗਏ ਬ੍ਰੈਡ।
ਅੱਗ। ਹੁਣ ਆ ਗਈ ਸ਼ਿਮਲਾ ਮਿਰਚ ਦੀ ਵਾਰੀ। ਸ਼ਿਮਲਾ ਮਿਰਚ ਦੇ ਪਕੌੜੇ ਕਿਹਨੂੰ ਕਿਹਨੂੰ ਵਧੀਆ ਲੱਗਦੇ ਨੇ? ਮੈਨੂੰ ਵੀ ਵਧੀਆ ਲੱਗਦੇ ਨੇ, ਮੈਨੂੰ ਤਾਂ ਬਹੁਤ ਵਧੀਆ ਲੱਗਦੇ ਨੇ ਸ਼ਿਮਲਾ ਮਿਰਚ ਦੇ। ਸਬਜ਼ੀ ਖਾ ਖਾ ਥੱਕ ਜਾਂਦੇ ਆ। ਮੈਂ ਬਣਾਉਣ ਵੀ ਪਹਿਲੀ ਵਾਰ ਲੱਗੀ ਆ, ਮੈਨੂੰ ਦੱਸਿਓ ਕਮੈਂਟ ਕਰਕੇ ਵੀ ਐਵੇਂ ਹੀ ਬਣਦੇ ਨੇ ਵੀ ਇੱਕ ਇੱਕ ਚੱਕ ਕੇ, ਕਿਉਂਕਿ ਪਹਿਲਾਂ ਕਦੇ ਬਣਾਏ ਨਹੀਂ ਅਸੀਂ ਸ਼ਿਮਲਾ ਮਿਰਚ ਦੇ। ਆਲੂ, ਪਿਆਜ਼, ਬ੍ਰੈਡ ਪਕੌੜਾ, ਬਸ ਆਹੀ ਬਣਾਏ। ਇੱਧਰ।
ਬੇਸਣ ਥੋੜਾ ਜਿਹਾ ਘੱਟ ਲੱਗਿਆ ਸ਼ਿਮਲਾ ਮਿਰਚ, ਸ਼ਿਮਲਾ ਮਿਰਚ।
ਇਹਨਾਂ ਨੂੰ ਸ਼ਿਮਲਾ ਫਿਰ ਇਹਨਾਂ ਨੂੰ ਐਂ ਲੱਗ ਰਿਹਾ ਏ ਬੇਸਨ ਤਾਂ ਗਾੜਾ ਏ, ਬ੍ਰੈਡ ਜਿੰਨਾ ਹੀ ਆ।
ਆਪਣਾ ਟਾਈਮ ਅੱਛਾ ਘੁੰਮਣ ਦਾ।
ਸ਼ਿਮਲਾ ਮਿਰਚ ਦੀ ਵੀ ਦੇਖੋ ਪਕੌੜੇ ਕਿੰਨੇ ਸੋਹਣੇ ਬਣਦੇ, ਮੈਂ ਖਾ ਕੇ ਦੇਖਿਆ, ਬੜਾ ਸਵਾਦ ਬਣਿਆ।
ਹੁਣ ਵਧੀਆ ਬਣੇ ਨੇ।
ਹਜੇ ਕੰਮ ਚੱਲ ਰਿਹਾ ਏ।
ਪਹਿਲਾਂ ਘੱਟ ਲੱਗੇ ਨੇ ਥੋੜੇ ਜਿਹੇ ਨਾ, ਪਹਿਲਾਂ ਮੈਂ ਕਿਹਾ ਘੱਟ ਬੇਸਣ ਲੱਗਿਆ, ਹੁਣ ਵਧੀਆ ਲੱਗ ਰਿਹਾ ਬੇਸਣ।
ਹੈ ਕਿਆ? ਹਾਂ, ਹੁਣ ਗਾੜਾ ਉਹ ਸੁੱਕਾ ਥੋੜਾ ਜਿਹਾ ਵਿੱਚ ਪਾ ਕੇ ਲੂਣ ਮਿਰਚ ਰਲਾਇਆ ਏ ਤਾਂ ਥੋੜਾ ਗਾੜਾ ਲੱਗਿਆ।
ਪਹਿਲਾਂ ਤਾਂ ਸ਼ਿਮਲਾ ਮਿਰਚ ਕੱਲੀ ਡੱਕਰੇ ਹੀ ਚਮਕ ਰਹੇ ਤੇ।
ਆਹ ਸਮਾਨ ਚੱਕ ਲੈ।
ਹਾਂ, ਤਾਂ ਸਾਰਾ ਚੱਕ ਦੋ, ਮੱਖੀਆਂ ਹੀ ਚਿਮੜ ਰਹੀਆਂ।
ਪਹਿਲਾਂ ਕੱਲੇ ਡੱਕਰੇ ਡੱਕਰੇ, ਪਹਿਲਾਂ ਜਿਹੜਾ ਉਹ ਨਹੀਂ ਤਾਂ, ਪਹਿਲਾਂ ਤਾਂ ਕੱਲੇ ਸ਼ਿਮਲਾ ਮਿਰਚ ਦੇ ਡੱਕਰੇ ਡੱਕਰੇ ਚਮਕ ਰਹੇ ਤੇ ਕੱਲੇ
ਹਾਂ, ਸ਼ਿਮਲਾ ਨਹੀਂ, ਸ਼ਿਮਲਾ ਹੁੰਦੀ ਹੈ।
ਸ਼ਿਮਲਾ। ਹੁਣ ਵਧੀਆ ਬਣੀ, ਹੁਣ ਬੇਸਣ ਖੜਿਆ ਇਹਨੂੰ। ਆਹ ਦੇਖ, ਹੁਣ ਐਨ ਬੇਸਣ ਖੜ ਗਿਆ, ਜਿਵੇਂ ਵਿਆਹ 'ਚ ਨਹੀਂ ਹੁੰਦੇ ਹੁੰਦੇ, ਉਹ ਚੀਜ਼ ਬਣੀ ਆ ਹੁਣ।
ਗਾੜਾ ਰੱਖਣਾ ਪੈਂਦਾ ਫਿਰ, ਪਹਿਲੀ ਵਾਰ ਬਣਾਇਆ ਨਾ ਸਾਨੂੰ ਫਿਰ ਪਤਾ ਨਹੀਂ
ਮੈਂ ਤੈਨੂੰ ਕਹਿ ਤਾਂ ਰਿਹਾ ਤਾ, ਮੈਂ ਕਿਹਾ ਵੀ ਬੇਸਣ ਨੂੰ ਉੱਪਰ ਖੜਾ ਥੋੜਾ ਜਿਹਾ, ਫੇਰ ਵਧੀਆ ਬਣਨਗੇ। ਉਹ ਪਹਿਲਾਂ ਪਾਣੀ ਵਰਗਾ ਪਿਆ ਤਾ, ਤਾਂ ਹੀ ਤਾਂ
ਉਹ
ਉਹ ਫਿਰ ਬ੍ਰੈਡ ਦਾ ਨਾ ਨਾ ਇੰਨਾ
ਬਣ ਨਹੀਂ ਰਿਹਾ ਤਾ।
ਇੰਨਾ ਕੁ ਪਿਆ ਤਾ ਫਿਰ।
ਇੰਨਾ ਪਤਲਾ ਨੀ ਤਾਂ ਇਹਨੂੰ ਜ਼ਿਆਦਾ ਗਾੜਾ ਚਾਹੀਦਾ ਏ ਤੇ ਖੜਦਾ ਨਹੀਂ ਨਾ, ਤਿਸਲ ਤਿਸਲ ਕੇ ਗਿਰੀ ਜਾਂਦਾ
ਆਹ ਦੇਖ, ਆਹ ਦੇਖੀ, ਹੁਣ ਗਾਰੇ ਵਾਂਗੂ ਜਿਵੇਂ
ਗਾਰਾ,
ਔਕਣ ਉਹ ਹੋ ਰਹੇ ਨੇ, ਗੈਲ ਚਿੰਬੜ ਰਹੇ ਨੇ
ਜਿਵੇਂ ਗਾਰਾ ਨਾਲ ਚਿਪਕ ਰਿਹਾ ਹੁੰਦਾ।
ਹੁਣ ਵਧੀਆ ਬਣੇ ਨੇ,
ਫਿਰ ਬੀਬੀ ਤੂੰ ਵਗ ਜਾ, ਮੰਮੀ ਨੂੰ ਭੇਜ ਦੇ ਫਿਰ ਅੱਗ ਬਾਲਣ ਵਾਸਤੇ। ਬਸ ਅੱਜ ਲੈ ਲਿਆ ਪੰਗਾ ਹਨਾ, ਹੁਣ ਤਾਂ ਨਹੀਂ ਲੈਂਦੇ, ਜਮਾ ਵੀ ਨਹੀਂ ਲੈਂਦੇ, ਕੋਈ ਵੀ ਨਾ ਲਿਓ ਪੰਗਾ।
ਇਹ
ਮੈਂ ਕਿਹਾ ਅੱਜ ਲੈ ਲਿਆ ਪੰਗਾ, ਹੁਣ ਨਹੀਂ ਲੈਂਦੇ। ਬਈ ਗਰਮੀ ਗਰਮੀ ਔਖਾ।
ਗਰਮੀ ਹੈ।
ਹੋਰ
ਗਰਮਾਇਸ਼ ਹੈ।
ਔਰ ਨਾ ਉਹ ਨਹੀਂ ਅਸੀਂ ਬਣਾਉਂਦੇ ਹੈਗੇ, ਬਸ ਆ ਅੱਜ ਤੂੰ ਆਉ ਨਹੀਂ, ਚੱਲ ਨਵੀਂ ਗੱਡੀ ਲੈ ਕੇ ਆਣੇ ਤਾਂ ਬਣਾ ਲੈ। ਆ ਛੁੱਟੀਆਂ ਹੋਣਗੀਆਂ ਫਿਰ ਜਵਾਕ ਇਕੱਠੇ ਹੋ ਜਾਂਦੇ ਨੇ, ਜਦ ਮੇਰੀ ਨਣਦ ਆਉਂਦੀ ਆ ਵਾ ਜਦ ਬਣਾ ਲੈਂਦੇ ਨੇ, ਜਿਵੇਂ ਪਹਿਲਾਂ ਤੁਹਾਨੂੰ ਦੱਸਿਆ।
ਹੁਣ ਬਣੇ ਨੇ ਵਧੀਆ ਪਕੌੜੇ।
ਉਹ ਨਹੀਂ ਹੁਣ ਅਸੀਂ ਗਰਮੀ ਗਰਮੀ ਬਣਾਉਂਦੇ। ਉਹ ਵੀ ਐਤਕੀ ਠੰਡੀਆਂ ਚੀਜ਼ਾਂ, ਐਤਕੀ ਜਦੋਂ ਉਹ ਕੋਈ ਵੀ ਫਰਮਾਇਸ਼ ਕਰਨਗੇ ਨਾ, ਇਹੀ ਜਿਹੀ ਚੀਜ਼ ਕੋਈ ਨਹੀਂ ਬਣਾਉਣੀ। ਆ ਨਵੂ ਨਹੀਂ, ਉਹਨਾਂ ਨੂੰ ਬਣਾ ਕੇ ਦਵਾਂਗੇ ਦਹੀਂ ਭੱਲੇ। ਦਹੀਂ ਭੱਲੇ ਠੰਡੇ ਹੁੰਦੇ ਆ ਨਾ, ਦਹੀਂ ਭੱਲੇ ਬਣਾਉਣੇ ਚਾਹੀਦੇ ਆ ਗਰਮੀਆਂ 'ਚ।
ਨਾਲੇ ਤੈਂ ਉਹਨਾਂ ਨੂੰ
ਠੰਡੀਆਂ ਚੀਜ਼ਾਂ ਬਣਾ ਕੇ ਦੇਣੀਆਂ ਹਨ ਐਤਕੀ ਉਹਨਾਂ ਨੂੰ, ਜਿਵੇਂ ਕੋਈ ਸ਼ੇਕ ਸ਼ੂਕ ਬਣਾ ਕੇ ਦੇਤੇ, ਮੈਂਗੋ ਸ਼ੇਕ ਹੋ ਗਿਆ, ਆਈਸਕ੍ਰੀਮ ਹੋ ਗਈ, ਪਰ ਇਹੋ ਜਿਹੀ ਚੀਜ਼ਾਂ ਉਹਨਾਂ ਨੂੰ ਐਤਕੀ ਕੁਛ ਨਹੀਂ ਦੇਣਾ।
ਉਹ ਆ ਨਾ, ਕੀ ਉਹਦਾ ਨਾਮ, ਉਹ ਤਾਂ
ਜੇ ਬ੍ਰੈਡ ਬਰੂਡ ਮੰਗਣਗੇ ਵੀ ਤਾਂ ਵੀ ਸੈਂਡਵਿਚ ਜੇ ਬਣਾ ਕੇ ਦੇ ਦੇਣੇ ਆ।
ਅੱਗ ਕਰਾਂ, ਅੱਗ ਬਹੁਤ ਆ।
ਹਾਂ, ਅੱਗ ਕਰ ਦੋ, ਹੋਰ ਸੈਂਡਵਿਚ ਬਣਾ ਕੇ ਦੇ ਦਾਂਗੇ ਐਤਕੀ
ਪਨੀਰ ਵਾਲੇ ਬਣ ਕੇ ਬਣ ਗਏ ਆ ਤਾਂ।
ਪਨੀਰ ਵਾਲੇ ਵਾਂਗੂ। ਸਾਰਾ ਕੰਮ ਨਿਬੜ ਗਿਆ। ਅੱਜ ਮੈਂ ਸਾਜਰੇ ਦੀ ਉੱਠੀ ਵੀ ਆ, ਪਹਿਲਾਂ ਸਾਰਾ ਅੰਦਰਲਾ ਨਿਬੇੜ ਕੇ ਫਿਰ ਬਾਹਰ ਕਰਿਆ। ਗਰਮੀ ਹੈ ਇੱਕ, ਫਿਰ ਇਕੱਲੇ ਨੂੰ ਕਰਨਾ ਬਹੁਤ ਔਖਾ ਏ। ਚਲ ਕੋਈ ਨਹੀਂ, ਵਧੀਆ ਟਾਈਮ ਨਾਲ ਨਿਬੜ ਗਿਆ।
ਤੇ ਬਸ ਸ਼ਿਮਲਾ ਮਿਰਚ ਦੇ ਆਲੂਆਂ ਦੇ ਅਸੀਂ ਬਣਾਏ ਨਹੀਂ ਹੈਗੇ। ਹੁਣ ਜਿਹੜੇ ਆਲੂ ਚੀਰੇ ਵੇ ਨਾ, ਫਿਰ ਉਹ ਅਸੀਂ ਹੁਣ ਜੇ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਈ ਦੁਪਹਿਰੇ ਨੂੰ ਤਾਂ ਉਹਦੇ 'ਚ ਪਾ ਲਾਂਗੇ। ਹੁਣ ਆਲੂ ਵਾਲੇ ਨਹੀਂ ਬਣਾਏ, ਬੇਸਣ ਵੀ ਸਾਡਾ ਖਤਮ ਹੋ ਗਿਆ ਤੇ ਆਹ ਜਿਹੜੇ ਵਾਧੂ ਬਣ ਗਏ ਆਹ ਬਸ ਹੁਣ ਇਹ ਵੀ ਅੰਦਰ ਧਰਦੇ ਆ ਜਾ ਕੇ। ਹੁਣ ਅਸੀਂ ਚਾਹ ਨਾਲ ਖਾ ਲਾਂਗੇ ਕਿਉਂਕਿ ਭੂਆ ਹੋਣੀ ਤਾਂ ਹਜੇ 10:30 ਵਜੇ ਤੁਰਨਗੇ। 10:30 ਦਾ ਟਾਈਮ ਹੋਇਆ ਨਹੀਂ, 9:15 ਹੋਇਆ ਹਜੇ।
ਆਹ ਸ਼ਿਮਲਾ ਮਿਰਚ ਵਾਲੀ ਵਧੀਆ ਬਣ ਗਏ ਨਾ।
ਹਾਂ, ਉਹ ਤਾਂ ਹਜੇ ਤੁਰਨਗੇ, ਇਸ ਕਰਕੇ ਨਾ ਫਿਰ ਹੁਣ ਅਸੀਂ ਪਹਿਲਾਂ ਖਾ ਲਈਏ ਸੀ ਕਿਉਂਕਿ ਸਾਨੂੰ ਤਾਂ ਭੁੱਖ ਲੱਗਦੀ ਹੈ। ਦੇਖੋ 9, 9:15 ਦਾ ਟਾਈਮ ਹੋ ਗਿਆ। ਬਸ ਆਹੀ ਆਹੀ ਰਹਿ ਗਏ। ਚਲੋ ਕੰਮ ਗਿਆ ਨਿਬੜ ਵਧੀਆ ਟਾਈਮ ਨਾਲ। ਤੇ ਹੁਣ ਮਿਲਦੇ ਆ ਤੁਹਾਨੂੰ ਜਦ। ਲੋ ਜੀ, ਹੁਣ ਸਾਰੇ ਬੈਠ ਗਏ ਹੁਣ ਰੋਟੀ ਖਾਣ, ਨਾ ਸੌਰੀ, ਪਕੌੜੇ ਸ਼ੌੜੇ ਖਾਣ। ਪਕੌੜੇ ਦੇਖੋ ਅਸੀਂ ਨਾ ਫਰਿੱਜ ਦੇ ਉੱਪਰ ਧਰਤੇ ਤੇ ਵੀ ਕੀੜੀਆਂ ਉਰੇ ਨਾ ਬਹੁਤ ਚੜਦੀਆਂ ਨੇ ਥੱਲੇ। ਅਜੇ ਜੇ ਮਾੜੀ ਜਿਹੀ ਚੀਜ਼ ਅਸੀਂ ਰੱਖਦੀ ਆਟਾ ਊਟਾ ਤਾਂ ਵੀ ਕੀੜੀਆਂ ਸਾਰਾ ਭਰ ਜਾਂਦਾ ਏ। ਲੋ ਹੁਣ ਰੱਖ ਦਈਏ ਸ਼ਿਮਲਾ ਮਿਰਚ ਦੇ ਪਕੌੜੇ, ਸਾਰੇ ਇਕੱਠੇ ਹੀ ਬਹਿ ਕੇ ਖਾ ਲੈਣਗੇ, ਇੱਕੋ ਥਾਲ 'ਚ ਆਪਾਂ ਪਾ ਕੇ ਦੇ ਦੇਣੇ। ਪਕੌੜੇ ਗਰਮ ਬਹੁਤ ਨੇ ਕਿਉਂਕਿ ਗਰਮੀ ਜ਼ਿਆਦੇ ਹੈ। ਇੱਧਰ ਪਏ ਨੇ ਬ੍ਰੈਡ ਤੇ ਬ੍ਰੈਡ ਵੀ ਦੇ ਦਈਏ। ਇੱਕ ਬ੍ਰੈਡ ਸਾਰੇ ਜ਼ਿਆਦਾ ਖਾਂਦੇ ਨੇ ਕਿਉਂਕਿ ਬ੍ਰੈਡ ਨਾ ਸਾਰੇ ਕਦੇ ਕਦੇ ਬਣਾਉਂਦੇ ਆ। ਪਕੌੜੇ ਤਾਂ ਹਜੇ ਫਿਰ ਵੀ ਬੰਦਾ ਬਸ 15-20 ਮਿੰਟ 'ਚ ਤਲ ਲੈਂਦਾ ਜੇ ਕਈ ਵਾਰ ਕੋਈ ਖਾਣ ਨੂੰ ਜੀ ਕਰਦਾ। ਚਲੋ।
ਕੱਢਦੇ ਫਿਰ। ਦੁਬਾਰੇ ਦੁਬਾਰੇ ਲੈ ਲੈਣਗੇ।
ਬਾਅਦ ਚ ਲੈ। ਠੀਕ ਆ, ਚਲੋ।
ਕਹਿੰਦਾ ਮੈਨੂੰ ਤਾਂ ਕਹੀ ਕਹਿੰਦਾ ਪੈਸੇ
ਯੂ ਵੀ ਖਾ ਲੈ, ਤੂੰ ਵੀ ਆ ਜਾ। ਹਜੇ ਲੈ ਕਹਿੰਦਾ ਹਜੇ ਕੋਈ ਆਇਆ ਨਹੀਂ, ਹਜੇ ਨਹੀਂ ਉਹ ਆਂਦੇ, ਉਹ ਤਾਂ 10 11 ਵਜੇ ਆ, 10 11 ਵਜਾ ਦੇਣਗੇ ਤਾਂ।
ਹੱਥ ਧੋਇਆ ਮਾੜਾ ਜਿਹਾ ਮੈਂ, ਹੱਥ ਧੋਇਆ ਮੈਂ।
ਹਰੀ ਕੱਟਣੀ ਨਹੀਂ।
ਮੈਨੂੰ।
ਗਰਮੀਆਂ ਦੇ ਪਕੌੜੇ।
ਵਧੀਆ ਬਣਾ।
ਕੋਲਡ ਡਰਿੰਕ ਦੀ ਬੋਤਲ ਅਸੀਂ ਖੋਲੀ ਨਹੀਂ ਵੀ ਗੈਸ ਖਤਮ ਹੋ ਜਾਊਗਾ ਰਿਸ਼ਤੇਦਾਰਾਂ ਦੇ ਆਉਣ ਤੋਂ ਪਹਿਲਾਂ, ਨਹੀਂ ਤਾਂ ਕੋਲਡ ਡਰਿੰਕ ਪੀ ਲੈਂਦੇ ਆ ਨਾ।
ਹੋਰ ਬਾਈ ਭਾਈ ਆਊਗਾ ਨਾ।
ਮੇਰੇ ਕੋਲਡ ਡਰਿੰਕ ਦੇ ਅੱਗ ਲੱਗ ਰਹੀ ਹੈ ਵੀ ਕੋਲਡ ਡਰਿੰਕ ਪੀ ਲਾ। ਨਿਊ ਗੱਡੀ ਲੈ ਕੇ ਆਏ ਨੇ, ਆ ਕੇ ਸੁੱਟ ਬੋਤਲ ਤੇਲ ਦੀ।
ਜਾਗਵੀਰ ਬਾਏ। ਜਾਗਵੀਰ ਬਾਏ। ਗਾ
ਯੂ ਵੀ ਨਹੀਂ ਆਇਆ।
ਕਿਹੜੇ ਕਾ
ਖੜ ਜਾ, ਖੜ ਜਾ, ਆ ਖੋਲੇ ਢੱਕਣ, ਆ ਖੋਲੇ ਢੱਕਣ,
ਜਾਗਵੀਰ ਬਾਏ। ਖੜ
ਆ ਢੱਕਣ ਖੋਲੇ ਮਾੜਾ ਜਿਹਾ, ਢੱਕਣ ਨਹੀਂ ਖੋਲੇ।
ਉਹ ਖੜ ਜਾ, ਖੜ ਜਾ। ਬਾਏ।
ਢੱਕਣ ਦੇ ਮੈਂ ਖੋਲਾਂ।
ਖੋਲੀ
ਬਾਏ ਬਾਏ।
ਨਾ, ਖੜ ਜਾ। ਯੂ ਵੀ ਆ ਫੋਨ ਫੜੀ ਮੇਰਾ।
ਜਾਗਵੀਰ ਫ੍ਰੀ ਨਹੀਂ ਹੈਗਾ। ਹਾਂ, ਸ਼ਗਨ ਹੈ। ਚਲੋ ਚਲੋ, 50।
ਹੈ।
ਗੱਡੀ ਲਈ, ਗੱਡੀ ਲਈ ਹੈ ਭੂਆ।
ਗੱਡੀ ਤਾਂ ਨਵੀਂ ਆ।
i20 ਇੱਕ ਉੱਧਰ ਹੋ ਗਈ, ਇੱਕ ਹੋ ਗਈ, ਦੋ ਦੋ। ਮੈਂ ਕਹਿੰਦੀ ਆ ਇੱਧਰ ਲਾ ਲਓ।
ਮੈਂ ਤਾਂ ਐ ਕਰ ਰਿਹਾ ਹੈ, ਮੈਂ ਕਿਹਾ ਉਹ ਕੀ ਆ ਨਾ, ਇੱਥੇ ਹੀ ਲਾ ਦੇ ਗੱਡੀ ਨੂੰ, ਮੈਂ ਮੋਟਰਸਾਈਕਲ ਇੱਧਰ ਕੱਢ ਦਿੰਦਾ।
ਸੌ ਚ ਲਾ ਦੋ।
ਚ ਖੜ ਜੂ, ਧੁੱਪ ਬਹੁਤ ਪਊਗੀ।
ਹੋਰ ਗਰਮ ਗਰਮ ਹੋ ਜੂਗੀ।
ਆ ਫੜੋ।
ਇੰਟੀਰੀਅਰ ਵੀ ਸੇਮ ਆ।
ਲਿਆ ਇੱਧਰ ਯੂਵੀ, ਇੱਧਰ ਯੂਵੀ।
ਸਤਿ ਸ੍ਰੀ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੂਆ।
ਮੋਟਰਸਾਈਕਲ ਲਾਣਾ ਪਿੱਛੇ ਕਰਕੇ ਮੈਂ।
ਲੋ ਜੀ, ਆ ਗਈ ਭੂਆ ਸਾਡੀ।
ਆਹ ਮੈਂ ਪਰਾਂ ਕਰ ਦਿੰਦਾ।
ਵਧਾਈਆਂ ਭੂਆ, ਸੱਚ ਭੁੱਲ ਗਈ।
ਤੈਨੂੰ ਵਧਾਈਆਂ। ਸ਼ਗਨ ਦੰਦਾ ਤੈਨੂੰ ਖੜ ਜਾਂਦੇ।
ਆ ਤੇ ਤੈਨੂੰ ਸਾਹਮਣਾ।
ਉਹ ਧੁੱਪ ਬਹੁਤ ਪੈ ਰਹੀ ਹੈ ਨਾ ਇੱਥੇ, ਛਾਂ ਚ ਲੱਗ ਜੂਗੀ।
ਨਾ ਖੜ ਜਾ, ਮੈਨੂੰ ਪਰਾਂ ਹਟ। ਸਗਨ ਤਾਂ ਮੈਨੂੰ ਦੇਤਾ ਉਹਨੇ, ਸਗਨ।
ਮੇਰਾ।
ਸਗਨ ਤਾਂ ਉਹਨੇ ਮੈਨੂੰ ਫੜਾਤਾ।
ਭਾਬੀ ਨੂੰ ਉਹ ਮੇਰਾ ਸ਼ਗਨ ਆ ਤਾਂ ਉਹਨੂੰ।
ਗੱਡੀ ਤਾਂ ਠੀਕ ਆ ਫਿਰ।
ਭੈਣ ਨੂੰ ਦੇ ਕਰਦੇ ਹੁੰਦੇ ਆ, ਮੈਂ ਭੈਣੇ ਆ।
ਉਹ ਵੀ ਸਤਿ
ਮੂੰਹ ਦਿਖਾ ਦੇ ਕਿਆ ਹੈ।
ਲੈ ਲੈ।
ਗੱਡੀ ਲਈ ਆ ਬਾਈ ਇਹਨੇ।
ਮੰਮੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲੈ ਮੈਨੂੰ ਦੇ, ਮੈਨੂੰ ਦੇ ਦੇ ਫੋਨ। ਹੈ ਉਹਨਾਂ ਨੂੰ ਦੇਣ ਲੱਗੇ ਅਸੀਂ ਚਾਹ।
ਹਾਂ ਜੀ, ਉਹਦੇ ਕਰਕੇ ਟੇਢਾ ਪਿੰਗਾ ਜਿਹਾ ਹੋ ਗਿਆ।
ਜਿਵੇਂ ਡੈਂਟ ਪਏ ਹੁੰਦੇ ਆਏ ਹੋ ਗਏ।
ਨਾ ਸਮਝਿਆ ਨਹੀਂ ਮੈਂ ਬ్రో।
ਹੈ ਨਾ।
ਅੱਧ ਤਾਂ ਲਓ।
ਜਗ ਵੀਰ।
ਅਰੇ ਬਾਰੇ ਜਾ।
ਖਾ ਲੇਗਾ ਤਲੇ ਦੇ?
ਨਾ, ਮੈਂ ਨਹੀਂ ਖਾਣਾ।
ਆ ਲਓ।
ਉਹ ਸਾਰਾ ਟੋਕਰੀ 'ਚ ਬਿਸਕੁਟ ਪਏ ਨੇ।
ਨਹੀਂ ਨਹੀਂ, ਬਣਾ ਲਿਆ ਗੁਲਾਬ ਜਾਮਣ।
ਨਾ, ਬਿਸਕੁਟ ਵੀ ਲਿਆ ਦੇ ਲੈਣ ਵਾਲਾ ਦਾ ਆ ਫਰਿੱਜ ਵਾਲੇ ਤੇ ਚੱਕਿਆ ਤੇ ਆਪਾਂ ਨੇ ਇਹ।
ਦੇਸੀ ਕੰਪਨੀਆਂ ਦੀ ਜ਼ਿਆਦਾ ਕੂਲਿੰਗ ਹੁੰਦੀ ਵਾਲੇ, ਜਿਹੜੀਆਂ ਦੂਈਆਂ ਹੁੰਦੀਆਂ।
ਜਿਹੜੇ ਆਪਾਂ ਤੇਰੇ ਵਾਲਾ ਨਾ ਸੀ, ਉਹ ਆਇਆ ਕੋਠੀ ਵਾਲੇ ਦਾ ਆਇਆ ਵਾ, ਜਿਹੜਾ ਆਪਣੇ ਦਾ ਵੀ ਕੋਠੀ।
ਬਹੁਤ ਲੱਗੇ ਹੋਏ ਨੇ ਬੈਠਦੇ ਸੀ ਆ, ਆਪਣੇ ਪਿੰਡ 'ਚ ਹੀ ਬਹੁਤ ਆਏ ਹੋਏ ਨੇ।
ਆ ਫਰਿੱਜ ਵਾਲਿਆਂ ਦੇ ਆਇਆ ਵਾ ਹੁਣ ਫਰਿੱਜ ਵੀ ਤਾਂ ਲਿਆਂਦਾ ਚੱਕ ਕੇ ਨਾ ਤੇ।
ਕੂਲਿੰਗ ਬਹੁਤ ਆ।
ਹੁਣ ਤੇ ਚੱਲ ਰਿਹਾ ਵਧੀਆ
ਉਹਨਾਂ ਨੇ ਫੋਨ ਵੀ ਨਹੀਂ ਕਰਿਆ ਜਿਹਦਾ ਕਿਸਾਨ ਹੈ ਉਹਨਾਂ ਦਾ ਤਕੜਾ ਬੜਾ ਉਹ ਜਿਹੜਾ ਜਿੱਥੋਂ ਆਹ ਲਿਆਂਦਾ ਹੀ ਸੀ।
ਹੈ। ਹਾਂ।
ਉਹ ਬੰਦਾ ਦੇਖ ਲੈ, ਇੰਨੇ ਦਿਨ ਹੋ ਗਏ।
ਪਛਾਣੀ ਓਏ, ਮੈਂ ਭੁੱਲ ਗਿਆ। ਇਹ ਰੋ ਰਿਹਾ ਤਾਂ ਰੋ ਰਿਹਾ ਵਾਲਾ ਮੂੰਹ ਕਰ ਲਿਆ। ਇਹ ਭੁੱਲ ਗਿਆ ਨੀ ਛੇਤੀ।
ਭੁੱਲ ਗਿਆ। ਮੇਰੇ ਕੋਲ ਨਾ ਕੱਟੋ ਛੱਡਣਾ।
ਓਏ ਗੱਗੂ ਮੰਮਾ ਨੂੰ ਭੁੱਲ ਗਿਆ।
ਆਹ ਬੱਚੀ ਐਡੀ ਕੀ ਆ।
ਰੋ ਲੈ, ਸਮਾਰ ਕੇ ਰੋ ਲੈ, ਸਮਾਰ ਕੇ ਰੋ ਲੈ। ਰੋਈ।
ਨਾ ਨਾ, ਰੋ ਰੋ ਰੋ। ਬੱਬੂ ਵੀ ਆ ਗਿਆ। ਆਣ ਸਾਰ ਬੱਬੂ ਨਾ ਆਪਣੇ ਕੰਮਾਂ ਤੇ ਲੱਗ ਗਿਆ। T TV T TV T ਜਾਂ ਟੀ।
ਉਹ ਦੇਖੋ, ਤੁਸੀਂ ਦਾ ਵਲੌਗ ਲਾਤਾ ਇਹਨੇ।
ਹੈ?
ਤੁਸੀਂ ਦਾ ਵਲੌਗ ਲਾਤਾ, ਦੇਖੋ ਤਾਂ ਸਹੀ।
ਤੂੰ ਵਲੌਗ ਦੇਖਦਾ ਤੇ ਉੱਥੇ ਤਾਂ ਹੀ ਮੰਮਾ ਦਾ ਵਲੌਗ ਲਾ ਲਿਆ ਮੈਂ। ਗੱਗੂ ਮੰਮਾ ਦੇਖਦਾ ਤਾਂ। ਬੱਬੂ ਹੋ ਗਿਆ ਕੜਾ ਪੱਕਾ, ਦੇਖ ਲਿਆ ਉੱਪਰ ਪੱਕਾ ਚੱਲ ਰਿਹਾ ਇਹ ਵੀ। ਬੱਬੂ ਤੁਰਨ ਲੱਗ ਗਿਆ ਬਬਲਾ।
ਆਈ ਡਰਿੰਕਿੰਗ ਕੋਲਡ
ਚਾਹ ਨਹੀਂ ਹੈਗੀ, ਕੋਲਡ ਡਰਿੰਕ ਆ, ਕੋਲਡ ਡਰਿੰਕ। ਹਾਂ ਪੁੱਤ, ਚਾਹ ਨਹੀਂ ਹੈਗੀ ਪੁੱਤ।
ਚਾਹ ਭੁੱਲਿਆ ਨਹੀਂ।
ਬਾਹੂ ਵੀ ਨੇ ਲੈ ਕੇ ਜਾਈ।
ਆ ਦੇਖਿਓ।
ਹੈਂ?
ਟੇਢਾ ਕਰਤਾ।
ਕਿੱਥੇ ਲੈ ਕੇ ਜਾਊਂਗਾ? ਪਤਾ ਕੀ ਕਮੈਂਟ ਕਰਦੇ ਨੇ?
ਐ ਕਰ ਲੈ।
ਸਾਰੇ ਕਮੈਂਟ ਕਰਦੇ ਨੇ ਮੈਨੇ, ਭੂਆ ਦੇ ਮੁੰਡੇ ਨੂੰ ਕਹੇ ਕਰੋ ਮੂੰਹ ਸਿੱਧਾ ਰੱਖੇ ਕਰੋ, ਕੋਈ ਚੱਕਰ ਨਹੀਂ, ਵੀ ਆ ਕਿਹੜੇ ਕੁੜੀ ਹੈ ਜਿਹੜੀ ਸੰਗੀ ਜਾਂਦੀ ਹੈ, ਵੀ ਮੂੰਹ ਦਿਖਾਏ ਕਰੇ ਸਾਰੇ। ਹੁਣ ਦੇਣ ਚੱਲੇ ਆ ਫੁੱਫੜ ਨੂੰ ਰੋਟੀ, ਦੁਪਹਿਰ ਦੀ ਰੋਟੀ, ਕਿਉਂਕਿ ਹੋਰ ਤਾਂ ਕੋਈ ਖਾਂਦਾ ਨਹੀਂ ਹੈਗਾ। ਫੁੱਫੜੇ ਖਾਊਗਾ, ਉਹ ਵੀ ਬਸ ਇੱਕੇ ਖਾਊਗਾ ਸ਼ਾਇਦ ਕਹਿੰਦਾ ਮੈਂ, ਕਿਉਂਕਿ ਬ੍ਰੈਡ ਪਕੌੜੇ ਖਾਏ ਤੇ ਬਾਅਦ ਰੋਟੀ ਖਾਣ ਦਾ ਜੀ ਨਹੀਂ ਕਰਦਾ ਕਿਸੇ ਦਾ ਵੀ। ਗਰਮੀ ਜ਼ਿਆਦੇ ਹੈ ਅੱਜ, ਹੋਰ ਖੜਿਆ ਨਹੀਂ ਜਾਂਦਾ, ਬਹੁਤ ਗਰਮੀ ਹੈ, ਜੀ ਨਹੀਂ ਕਰਦਾ ਏਸੀਆਂ ਦੇ ਥੱਲੇ ਤੋਂ ਉੱਠਣ ਨੂੰ।